ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜ਼ਿਲ੍ਹਾ ਹੁਸ਼ਿਆਰਪੁਰ ਨੇ ਪਹਿਲ ਕਰਦੇ ਹੋਏ ਜਿਹੜਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਸਿਰਜਣਾ ਦਿਹਾੜਾ ਹੈ, 1 ਮਈ 1994, ਉਹਦੀ ਜਿਹੜੀ ਯਾਦ ਹੈ, ਉਹਦੇ ਮਗਰ ਇਹ ਸੈਮੀਨਾਰ ਰੱਖਿਆ ਹੈ। ਆਪਾਂ ਵਾਰ-ਵਾਰ ਅਕਾਲ ਤਖਤ ਸਾਹਿਬ ਤੋਂ ਸੁਣ ਰਹੇ ਹਾਂ ਏਕੇ ਦੀ ਗੱਲ, ਪਰ ਜਿਹੜੀ ਪਾਰਟੀ ਨੇ 1 ਮਈ 1994 ਤੇ ਅਕਾਲ ਤਖਤ ਸਾਹਿਬ ਦੇ ਏਕੇ ਦੀ ਗੱਲ ਮੰਨ ਕੇ, ਆਪਣਾ ਦਲ ਭੰਗ ਕਰਕੇ, ਸਾਰਿਆਂ ਨੂੰ ਮਿਲਾ ਕੇ ਇਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਅੰਮ੍ਰਿਤਸਰ ਐਲਾਨਨਾਮੇ ਤੇ ਤੋਰਿਆ ਸੀਗਾ, ਉਹਨੂੰ ਵੀ ਅੱਜ ਦੇ ਜਥੇਦਾਰਾਂ ਨੂੰ ਚੇਤੇ ਰੱਖਣਾ ਚਾਹੀਦਾ ਹੈ, ਕਿਉਂਕਿ ਇਹ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਪਾਲਣਾ ਕਰਕੇ ਇਹ ਪਾਰਟੀ ਬਣੀ ਸੀ। ਅੰਮ੍ਰਿਤਸਰ ਐਲਾਨਨਾਮਾ ਕੀ ਕਹਿੰਦਾ ਹੈ? ਉਹ ਕਹਿੰਦਾ ਹੈ ਕਿ ਜੇ ਅਨੰਦਪੁਰ ਸਾਹਿਬ ਦੇ ਜਿਹੜੇ ਫੈਡਰਲਿਜ਼ਮ ਦੇ ਮਤੇ ਹੈ, ਉਹ ਨਹੀਂ ਪੂਰੇ ਤੁਸੀਂ ਦੇਸ਼ 'ਚ ਕਰਦੇ ਔਰ ਸਾਨੂੰ ਸਿੱਖਾਂ ਨੂੰ ਇੱਕ ਜਿਹੜਾ ਨਹਿਰੂ ਨੇ ਕਿਹਾ ਸੀਗਾ ਆਜ਼ਾਦੀ ਦੀ ਜਿਹੜੀ ਥਾਂ ਉਹ ਮਿਲੂਗੀ, ਨਹੀਂ ਦਿੰਦੇ, ਤਾਂ ਫਿਰ ਅਸੀਂ ਅੱਗੇ ਜਾ ਕੇ ਆਪਣੇ ਹੱਕ ਵਾਸਤੇ ਖਾਲਸਾ ਸਥਾਨ ਵੀ ਮੰਗਾਂਗੇ। ਸਾਡੇ ਪਾਰਟੀ ਨੇ ਇਹ ਲਗਾਤਾਰ ਆਪਣੇ ਆਜ਼ਾਦੀ ਵਾਸਤੇ ਕੰਮ ਕੀਤਾ ਹੈ, ਮਨੁੱਖੀ ਅਧਿਕਾਰਾਂ ਵਾਸਤੇ ਕੰਮ ਕੀਤਾ ਹੈ। ਜਦ ਉਰੇ ਬੁੱਚੜਬਾਜੀ, ਸਟੇਟ ਸਪਾਂਸਰਡ ਟੈਰਰਿਜ਼ਮ ਸੀ, ਜਿਹਦੇ ਵਿੱਚ ਪਾਰਟੀ ਦਾ ਇੱਕ ਨੁਮਾਇੰਦੇ ਸਰ ਜਸਵੰਤ ਸਿੰਘ ਖਾਲੜਾ ਵੀ ਮਰਡਰ ਕੀਤੇ ਗਏ ਹੈ, ਜਿਨ੍ਹਾਂ ਨੇ ਦਿਖਾਇਆ ਕਿ 25,000 ਲਾਸ਼ਾਂ ਮਾਝੇ ਦੀਆਂ ਸ਼ਮਸ਼ਾਨ ਘਾਟਾਂ ਦੇ ਵਿੱਚ ਪੁਲਿਸ ਨੇ ਅਣਪਛਾਤੀਆਂ ਕਹਿ ਕੇ ਫੂਕੀਆਂ ਔਰ ਸਿੱਖ ਕਤਲੇਆਮ ਹੋਇਆ ਹੈ, ਸਿਰਫ ਐਕਸਟਰਾ ਜੁਡੀਸ਼ੀਅਲ ਕਿਲਿੰਗ ਕਰਕੇ ਨਹੀਂ, ਪਰ ਜਿੱਦਣ ਦਰਬਾਰ ਸਾਹਿਬ ਤੇ ਹਮਲਾ ਕੀਤਾ, ਉਦਣ ਵੀ ਬੇਕਸੂਰ ਬੱਚੀਆਂ, ਬੀਬੀਆਂ, ਬਜ਼ੁਰਗ ਜਿਹੜੇ ਨਮਸਕਾਰ ਕਰਨ ਗਏ ਸੀਗੇ ਪੰਚਮ ਪਿਤਾ ਦੇ ਸ਼ਹਾਦਤ ਦਿਹਾੜੇ ਤੇ, ਉਹ 84 'ਚ ਸਾਰੇ ਭਾਰਤ ਦੇ ਵਿੱਚ ਸਿੱਖਾਂ ਨੂੰ ਬੜੇ ਵੱਡੇ ਤਾਦਾਦ 'ਚ ਮਾਰਿਆ ਗਿਆ। ਉਹਦਾ ਅੱਜ ਤੱਕ ਕੋਈ ਇਨਸਾਫ ਨਹੀਂ ਮਿਲਿਆ। ਇਹੀ ਮਾੜੀ ਸੋਚ, ਚਾਹੇ ਸਟੇਟ ਸਪਾਂਸਰਡ ਸੀ, ਚਾਹੇ ਟੈਰਰਿਸਟ ਐਕਸ਼ਨ ਸੀ, ਉਹ ਕਸ਼ਮੀਰ 'ਚ ਵੀ ਆਪਾਂ ਦੇਖੀ ਹੈ, ਪੁਲਵਾਮਾ 'ਚ ਵੀ ਹੋਇਆ। ਹੁਣ ਉੱਥੇ ਵੀ ਇਹੀ ਰੌਲਾ ਚੱਲਦਾ ਹੈ ਕਿ ਜਿਹੜਾ ਆਰਟੀਕਲ 370 ਸੀ, ਜਿਹੜੀ ਆਜ਼ਾਦੀ ਤੇ ਫੈਡਰਲਿਜ਼ਮ ਉੱਥੇ ਬਖਸ਼ਦਾ ਸੀ, ਉਹ ਭੰਗ ਕਰਤਾ ਹੈਗਾ ਔਰ ਉੱਥੇ ਦੀ ਆਬਾਦੀ ਨੂੰ ਜ਼ਬਰ ਤੇ ਜ਼ੁਲਮ ਝੱਲਣਾ ਪਿਆ, ਜਿਹਦੇ ਵਿੱਚ ਉਹਨਾਂ ਦੀਆਂ ਬੱਚੀਆਂ ਦਾ ਰੇਪ ਵੀ ਹੋਇਆ ਹੈਗਾ ਔਰ ਬਹੁਤ ਤਸੀਹੇ ਤਸ਼ੱਦਦ ਝੱਲੇ ਗਏ ਆ। ਪਰ ਜਦ 26 ਬੇਕਸੂਰ ਬੰਦੇ ਉੱਥੇ ਟੈਰਰਿਸਟ ਨੇ ਮਾਰੇ ਹੈਗੇ ਆ, ਉਹਦੇ ਨਾਲ ਸਾਰਿਆਂ ਦੀ ਹਮਦਰਦੀ ਉਸ ਇਲਾਕੇ ਨਾਲ ਹੋਈ ਹੈ। ਪਰ ਜਿਹੜੇ ਨਤੀਜੇ ਤੇ ਸਿੱਟੇ ਉਸ ਤੋਂ ਨਿਕਲ ਰਹੇ ਹੈ, ਉਹ ਸਾਡੇ ਪੰਜਾਬ ਦੀ ਧਰਤੀ ਲਈ ਬਹੁਤ ਖਤਰਨਾਕ ਹੈ। ਜਦ ਆਪਾਂ ਇਸ ਦੇਸ਼ ਵੱਲੋਂ ਉਹ 26 ਜਿਹੜੀਆਂ ਹੱਤਿਆ ਹੋਈਆਂ, ਉਹਨਾਂ ਦੇ ਪੱਖ 'ਚ ਇਨਸਾਫ ਮੰਗਦੇ ਆਂ ਤੇ ਉਹਦੇ ਨਾਲ ਹੀ ਆਪਣੇ ਗਵਾਂਢੀ ਦੇਸ਼ ਦੇ ਉੱਤੇ ਇਹੋ ਜਿਹੀਆਂ ਕੰਡੀਸ਼ਨਸ ਲਾ ਦਿੰਦੇ ਆ ਜਿਹਦੇ ਨਾਲ ਕੋਈ ਜਵਾਬ ਕੋਈ ਨਹੀਂ ਦੇ ਸਕਦਾ। ਹੁਣ ਤੁਸੀਂ ਆਪਣੇ ਜਿੱਥੇ ਨਦੀਆਂ ਦੇ ਮੋਘੇ ਲੱਗੇ ਹੋਏ ਆ, ਜਿੱਥੇ ਵੀ ਪੰਜਾਬ 'ਚ ਦੇਖ ਲਓ, ਮੈਕਸਿਮਮ ਲੜਾਈਆਂ ਜ਼ਿਮੀਂਦਾਰਾਂ ਦੇ ਵਿੱਚ ਉਹ ਮੋਘੇ ਦੇ ਪਾਣੀ ਕਰਕੇ ਹੁੰਦੀਆਂ, ਮਰਡਰ ਤੱਕ ਕੇਸ ਹੋ ਜਾਂਦੇ ਹੈਗੇ ਆ। ਪਰ ਜਦ ਤੁਸੀਂ ਇੱਕ ਪੂਰੀ ਕੌਮ ਦਾ ਪਾਣੀ ਰੋਕ ਦੋ, ਉਹਨਾਂ ਨੂੰ ਧਮਕੀ ਦੇ ਦੋ ਕਿ ਅਸੀਂ ਇੱਕ ਬੂੰਦ ਪਾਣੀ ਦਾ ਨਹੀਂ ਦਵਾਂਗੇ, ਫਿਰ ਅਗਲੇ ਕੋਲੇ ਬਚਿਆ ਕੀ ਹੈ? ਉਹ ਹੁਣ ਆਪਣੇ ਖੇਤ ਕਿਵੇਂ ਪਾਲੂਗਾ, ਆਪਣੇ ਬੱਚੇ ਕਿਵੇਂ ਪਾਲੂਗਾ? ਉਹਨੂੰ ਤਾਂ ਫੇਰ ਇਸ ਤੋਂ ਨਾਲ ਮੌਤ ਹੀ ਚੰਗੀ ਹੈ। ਜਦ ਹਾਲਾਤ ਭਾਰਤ ਇਹੋ ਜਿਹੇ ਬਣਾ ਦੂਗਾ, ਉਹ ਵੀ ਦੇਸ਼ ਕਹੂਗਾ ਕਿ ਇਸ ਤੋਂ ਚੰਗਾ ਤਾਂ ਤੁਸੀਂ ਨਿਊਕਲੀਅਰ ਬੰਬ ਚਲਾ ਕੇ ਇਹ ਰੱਖੇ ਕਾਹਦੇ ਲਈ ਹੈ? ਜੇ ਅਸੀਂ ਮਰਦੇ ਆਂ ਤਾਂ ਤੁਸੀਂ ਲੜਾਈ ਲੜੋ। ਇਹ ਲੜਾਈ ਦਾ ਮਾਹੌਲ ਜਿਹੜਾ ਪੰਜਾਬ 'ਚ ਖੜਾ ਹੋ ਗਿਆ ਹੈ, ਇਹ ਜਿਹੜੀਆਂ ਐਂਟੀ ਫੈਡਰਲਿਸਟ ਪਾਲਿਸੀਜ਼ ਸੈਂਟਰ ਦੀਆਂ ਚੱਲੀਆਂ ਔਰ ਅਕਾਲੀ ਦਲ ਅੰਮ੍ਰਿਤਸਰ ਫੈਡਰਲਿਜ਼ਮ ਦੇ ਤਹਿਤ ਤੁਰਿਆ ਸੀ, ਪਰ ਅੱਜ ਅਸੀਂ ਆਜ਼ਾਦ ਹੋਣਾ ਚਾਹੁੰਦੇ ਹਾਂ, ਕਿਉਂਕਿ ਸਾਡੇ ਮਗਰ ਕੋਈ ਵੀ ਦੇਸ਼ ਨੇ ਸਾਡੇ ਕਤਲੇਆਮ ਤੇ ਕੰਮ ਨਹੀਂ ਕੀਤਾ, ਸਾਨੂੰ ਕਿਤੇ ਇਨਸਾਫ ਨਹੀਂ ਮਿਲਿਆ। 84 ਦੇ 40 ਸਾਲ ਹੋ ਗਏ ਆ, ਉੱਥੇ ਵੀ ਨਾ ਕੋਰਟਾਂ ਨੇ, ਨਾ ਸੁਪਰੀਮ ਕੋਰਟ ਨੇ, ਨਾ ਲੈਜਿਸਲੇਚਰ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਖ-ਵੱਖ ਕੇਸਾਂ ਤੇ ਕੋਈ ਅਮਲ ਕੀਤਾ ਹੈਗਾ। ਸੋ ਅੱਜ ਅਸੀਂ ਜਦ ਉਰੇ ਆਪਣੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਐਲਾਨਨਾਮੇ ਦੀ ਗੱਲ ਕਰਦੇ ਆਂ, ਉਹ ਮੁੱਦੇ ਹਜੇ ਵੀ ਖੁੱਲ੍ਹੇ ਆ, ਹਜੇ ਵੀ ਸਾਨੂੰ ਬਹੁਤ ਇਹਦੇ ਉੱਤੇ ਬੇਰਹਿਮਤਾ ਨਾਲ ਇਨਸਾਫ ਨਹੀਂ ਮਿਲਿਆ ਹੈਗਾ ਤੇ ਅੱਜ ਅਸੀਂ ਨਿਊਕਲੀਅਰ ਵਾਰ ਦੇ ਇੱਕ ਸ਼ਿਕਾਰ ਬਣਨ ਦੇ ਸਾਹਮਣੇ ਆਏ ਹੋਏ ਆ, ਜਿਹਦੇ ਨਾਲ ਪੰਜਾਬ ਤੇ ਪੰਜਾਬ ਦੇ ਵਸਦੇ ਹਰੇਕ ਜੀਅ ਦਾ ਬਹੁਤ ਵੱਡਾ ਇੱਕ ਖਤਰਾ ਪੈਦਾ ਹੋ ਗਿਆ।
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਅੱਜ ਦੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਇਹ ਪੰਥਕ ਇਕੱਤਰਤਾ ਆ, ਇਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਮੈਂਬਰਸ਼ਿਪ ਮੁਹਿੰਮ ਚਲਾਉਣ ਵਾਸਤੇ ਆ ਤੇ ਸ਼੍ਰੋਮਣੀ ਅਕਾਲੀ ਦਲ ਅਕਾਲ ਤਖਤ ਸਾਹਿਬ ਵੱਲੋਂ ਇਹ ਜਿਹੜੀ ਬਣਾਈ ਗਈ ਸੀਗੀ ਅੰਮ੍ਰਿਤਸਰ ਐਲਾਨਨਾਮੇ ਦੇ ਉੱਪਰ, ਉਹਦੀ ਅੱਜ ਇਹ ਪੰਥਕ ਇਕੱਤਰਤਾ ਸੀਗੀ। ਤੇ ਜਿਹੜੇ ਬਾਕੀ ਸਾਰੇ ਅਕਾਲ ਤਖਤ ਦੇ ਉੱਪਰੋਂ ਭਗੌੜੇ ਹੋ ਗਏ ਸੀਗੇ, ਜਿੰਨੇ ਵੀ ਦਲ ਸੀਗੇ, ਤੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਆ, ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ, ਉਹ ਆਪਣੀ ਗੱਲ ਤੇ ਜਦੋਂ ਅਕਾਲ ਤਖਤ ਦਾ ਹੁਕਮਨਾਮਾ ਲੱਗਾ ਸੀ ਅਕਾਲੀ ਦਲ ਅੰਮ੍ਰਿਤਸਰ ਐਲਾਨਨਾਮੇ ਦੇ ਉੱਪਰ, ਉੱਥੋਂ ਲੈ ਕੇ ਅੱਜ ਤੱਕ ਉਸੇ ਗੱਲ ਦੇ ਉੱਪਰ ਖੜੇ ਆ। ਤੇ ਆਪਾਂ ਲੋਕਾਂ ਨੂੰ ਵੀ ਇਹ ਗੱਲ ਕਹਿਣਾ ਚਾਹੁੰਦੇ ਆ, ਭਗੌੜੇ ਕਿਹੜੇ ਆ ਤੇ ਅਸਲ 'ਚ ਕਿਹੜੇ ਆ, ਜਿਹੜੇ ਪੰਥ ਦੇ ਦਾਸ ਆ, ਉਹਨਾਂ ਨੂੰ ਆਪਣੇ ਨਾਲ ਲਾ ਕੇ ਚੁਣਿਆ ਜਾਵੇ। ਜੈ ਭੀਮ, ਜੈ ਭਾਰਤ।